ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਬੀਕੇਯੂ ਖੋਸਾ ਜਿੰਦਾਬਾਦ, ਬੀਕੇਯੂ ਖੋਸਾ ਜਿੰਦਾਬਾਦ। ਕਾਲਾ ਪਾਣੀ ਬੰਦ ਕਰੋ, ਬੰਦ ਕਰੋ, ਬੰਦ ਕਰੋ। ਲੁਧਿਆਣੇ ਤੋਂ ਪੈਣ ਵਾਲਾ ਕਾਲਾ ਪਾਣੀ ਬੰਦ ਕਰੋ, ਬੰਦ ਕਰੋ, ਬੰਦ ਕਰੋ। ਕਾਲਾ ਪਾਣੀ ਬੰਦ ਕਰੋ, ਬੰਦ ਕਰੋ, ਬੰਦ ਕਰੋ। ਕਾਲਾ ਪਾਣੀ ਬੰਦ ਕਰੋ, ਬੰਦ ਕਰੋ, ਬੰਦ ਕਰੋ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਗੁਣਵੰਤ ਸਿੰਘ ਪੰਜਾਵਾ, ਸੂਬਾ ਜਨਰਲ ਸਕੱਤਰ, ਭਾਰਤੀ ਕਿਸਾਨ ਯੂਨੀਅਨ ਖੋਸਾ। ਜੋ ਅੱਜ ਅਸੀਂ ਲੁਧਿਆਣੇ ਜਾ ਰਹੇ ਹਾਂ, ਸੋ ਆਪ ਸਭ ਨੂੰ ਪਤਾ ਵੀ ਇੱਕ ਚੌਵੀ ਅਗਸਤ ਦੀ ਲੁਧਿਆਣਾ ਗੰਦੇ ਪਾਣੀ ਨੂੰ ਬੰਦ ਕਰਨ ਲਈ ਇੱਕ ਰੋਸ ਮਾਰਚ ਕੀ ਕੱਢਿਆ ਜਾ ਰਿਹਾ। ਉਸ ਸੰਬੰਧ ਵਿੱਚ ਅੱਜ ਅਬੋਹਰ ਤੋਂ ਅਸੀਂ ਬੱਸਾਂ ਲੈ ਕੇ ਲੁਧਿਆਣੇ ਪਹੁੰਚ ਰਹੇ ਹਾਂ, ਕਿਉਂਕਿ ਜਿਹੜਾ ਇਹ ਗੰਦੇ ਪਾਣੀ ਦਾ ਸੰਤਾਪ ਹੈ, ਅਸੀਂ ਧੰਨਵਾਦ ਕਰਦੇ ਉਹਨਾਂ ਵੀਰਾਂ ਦਾ ਜਿਹੜੇ ਸਾਡੀ ਲੜਾਈ ਲਈ ਅੱਗੇ ਆਏ ਨੇ। ਇਸ ਗੰਦੇ ਪਾਣੀ ਦਾ ਜਿਹੜਾ ਸੰਤਾਪ ਹੈ, ਉਹ ਅਬੋਹਰ, ਜ਼ਿਲ੍ਹਾ ਫਾਜ਼ਿਲਕਾ, ਮੁਕਤਸਰ, ਰਾਜਸਥਾਨ ਸਭ ਤੋਂ ਵੱਧ ਇਹ ਭੁਗਤ ਭੁ- ਭੁਗਤ ਰਹੇ ਨੇ, ਕਿਉਂਕਿ ਇਹਨਾਂ ਲਈ ਤਾਂ ਬਾਕੀ ਤਾਂ ਪੰਜਾਬ ਦੇ ਵਿੱਚ ਕਿਤੇ ਨਾ ਕਿਤੇ ਧਰਤੀ ਦਾ ਪਾਣੀ ਯੂਜ਼ ਕੀਤਾ ਜਾ ਅ, ਕੀਤਾ ਜਾਂਦਾ, ਪਰ ਅਸੀਂ ਉਹ ਇਲਾਕੇ ਜਾਂ ਜਿੱਥੇ ਸਿਰਫ ਤੇ ਸਿਰਫ ਅਸੀਂ ਨਹਿਰੀ ਪਾਣੀ, ਸਬਜ਼ੀਆਂ ਤੋਂ ਲੈ ਕੇ, ਨਹਾਉਣ ਤੋਂ ਲੈ ਕੇ ਹਰੇਕ ਕੰਮ ਲਈ ਅਸੀਂ ਇਹ ਨਹਿਰੀ ਪਾਣੀ ਜਿਹੜਾ ਇਹ ਗ- ਕਾਲਾ ਪਾਣੀ ਅਸੀਂ ਵਰਤ ਰਹੇ ਹਾਂ। ਤੇ ਅਸੀਂ ਇੱਕ ਤੁਹਾਡੇ ਮਾਧਿਅਮ ਰਾਹੀਂ ਗੱਲ ਕਹਿਣਾ ਚਾਹੁੰਦੇ ਹਾਂ ਵੀ ਸਰਕਾਰ ਨੇ, ਗੋਰਿਆਂ ਨੇ ਤਾਂ ਸਾਨੂੰ ਕਾਲੀ ਜੇਲ੍ਹ ਵਿਖਾਈ ਸੀ ਤੇ ਇਹ ਸਰਕਾਰਾਂ ਸਾਨੂੰ ਕਾਲਾ ਪਾਣੀ ਪਿਆ ਪਿਆ ਕੇ ਮਾਰ ਰਹੀਆਂ ਨੇ। ਸਾਡਾ ਇਲਾਕਾ ਕੈਂਸਰ ਨਾਲ ਪੂਰੇ ਦਾ ਪੂਰਾ ਨਸ਼ਟ ਹੋ ਗਿਆ। ਸੋ ਉਹਦੇ ਖਿਲਾਫ ਅੱਜ ਅਬੋਹਰ ਤੋਂ ਅਸੀਂ ਲੁਧਿਆਣੇ 'ਚ ਰੈਲੀ ਤੇ ਜਾ। ਪਾਣੀ ਬੰਦ ਕਰੋ, ਬੰਦ ਕਰੋ, ਬੰਦ ਕਰੋ। ਲੁਧਿਆਣੇ ਤੋਂ ਪੈਣ ਵਾਲਾ ਕਾਲਾ ਪਾਣੀ ਬੰਦ ਕਰੋ, ਬੰਦ ਕਰੋ, ਬੰਦ ਕਰੋ। ਕਾਲਾ ਪਾਣੀ ਬੰਦ ਕਰੋ, ਬੰਦ ਕਰੋ, ਬੰਦ ਕਰੋ। ਕਾਲਾ ਪਾਣੀ ਬੰਦ ਕਰੋ, ਬੰਦ ਕਰੋ। ਅੱਜ ਕਿੱਥੇ ਚੱਲੇ ਜੀ?
ਅੱਜ ਲੁਧਿਆਣੇ ਚੱਲੇ ਆ ਜੀ। ਜਿਹੜਾ ਬੁੱਢੇ ਨਾਲੇ ਦਾ ਗੰਦਾ ਪਾਣੀ ਸਰਕਾਰਾਂ ਨਹਿਰਾਂ 'ਚ ਪਾਈ ਜਾਂਦੀਆਂ, ਜਿਹੜਾ ਕਿ ਪਿੰਡ ਅਸਮਾਨ ਖੇੜਾ ਸਾਡਾ ਟਾਈਲਾਂ ਤੇ ਆ, ਤੇ ਹਰ ਇੱਕ ਚੀਜ਼ ਦੀ ਵਰਤੋਂ ਵਾਸਤੇ ਪਾਣੀ ਨਹਿਰ ਦਾ ਹੀ ਪੀਤਾ ਜਾਂਦਾ। ਥੱਲੇ ਦਾ ਪਾਣੀ ਧਰਤੀ ਦਾ ਬਹੁਤ ਮਾੜਾ, ਤੇ ਉਹਦੇ ਕਾਰਨ ਅਸੀਂ ਲੁਧਿਆਣੇ ਚੱਲੇ ਆ। ਜੇ ਕੋਈ ਸਾਡੀ ਮੰਗ ਪੂਰੀ ਹੋ ਗਈ ਤਾਂ ਠੀਕ, ਬਹੁਤ ਵਧੀਆ ਗੱਲ ਆ, ਸਰਕਾਰ ਨੇ ਕਰਤੀ, ਤੇ ਨਹੀਂ ਤਾਂ ਫਿਰ ਤੁਹਾਨੂੰ ਪਤਾ ਹੀ ਆ, ਜਥੇਬੰਦੀਆਂ ਧਰਨੇ ਲਾ ਲਾ ਸੜਕਾਂ ਤੇ, ਕਿਸੇ ਨੂੰ ਨਹੀਂ ਟੱਪਣ ਦੇਵਾਂਗੇ। ਜੇ ਸਰਕਾਰ ਨੇ ਕੋਈ ਆਸ਼ਤ ਕੀਤੀ ਤੇ ਉਹਦੇ ਵੀ ਬਦਲਾ ਲੈ ਲਾਂਗੇ, ਕਿਉਂਕਿ ਗੰਦਾ ਪਾਣੀ ਸਭ ਤੋਂ ਲੈਟਰਿੰਗਾਂ ਦਾ, ਬਾਥਰੂਮਾਂ ਦਾ, ਜੋ ਲੋਕ ਨਹਿਰ ਦੇ ਉੱਤੇ ਵਸਨੀਕ ਆ ਪਿੰਡ, ਉਹ ਵੀ ਢੱਕੀ ਤੁਰੇ ਆਉਂਦੇ ਆ ਗੰਦਾ ਲੈਟਰਿੰਗਾਂ ਦਾ, ਬਾਥਰੂਮਾਂ ਦਾ ਪਾਣੀ। ਅਸੀਂ ਲੁਧਿਆਣੇ ਚੱਲੇ ਆ। ਜੇ ਕੋਈ ਸਾਡੀ ਮੰਗ ਪੂਰੀ ਹੋ ਗਈ ਤਾਂ ਠੀਕ, ਬਹੁਤ ਵਧੀਆ ਗੱਲ ਆ, ਸਰਕਾਰ ਨੇ ਕਰਤੀ, ਤੇ ਨਹੀਂ ਤਾਂ ਫਿਰ ਤੁਹਾਨੂੰ ਪਤਾ ਹੀ ਆ, ਜਥੇਬੰਦੀਆਂ ਧਰਨੇ ਲਾ ਲਾ ਸੜਕਾਂ ਤੇ, ਕਿਸੇ ਨੂੰ ਨਹੀਂ ਟੱਪਣ ਦੇਵਾਂਗੇ। ਜੇ ਸਰਕਾਰ ਨੇ ਕੋਈ ਆਸ਼ਤ ਕੀਤੀ ਤੇ ਉਹਦੇ ਵੀ ਬਦਲਾ ਲੈ ਲਾਂਗੇ, ਕਿਉਂਕਿ ਗੰਦਾ ਪਾਣੀ ਸਭ ਤੋਂ ਲੈਟਰਿੰਗਾਂ ਦਾ, ਬਾਥਰੂਮਾਂ ਦਾ, ਜੋ ਲੋਕ ਨਹਿਰ ਦੇ ਉੱਤੇ ਵਸਨੀਕ ਆ ਪਿੰਡ, ਉਹ ਵੀ ਢੱਕੀ ਤੁਰੇ ਆਉਂਦੇ ਆ ਗੰਦਾ ਲੈਟਰਿੰਗਾਂ ਦਾ, ਬਾਥਰੂਮਾਂ ਦਾ ਪਾਣੀ।